ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ। ਜਿਹੜੇ ਵੀਰ ਨਵੇਂ ਜੁੜਿਆ, ilti Lana ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਖੜਾਂਗੇ ਪੱਖੋ ਕਲਾਂ ਦੇ ਵਿੱਚ ਤੇ ਪਿੱਛੇ ਬਾਈਆਂ ਦਾ ਬਹੁਤ ਘੈਂਟ ਕੰਮ ਹੈਗਾ ਤੇ ਵਧੀਆ ਵਧੀਆ ਕੰਡੀਸ਼ਨ ਦੇ ਟਰੈਕਟਰ ਹੁੰਦੇ, ਤੇ ਬਾਕੀ ਸਾਰੀ ਬਾਈ ਤੋਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ?
ਠੀਕ ਹੈ ਬਾਈ।
ਤੇ ਸਹੀ ਲੋਕੇਸ਼ਨ ਕੀ ਹੈ ਬਾਈ ਜੀ ਆਪਣੀ?
ਇਹ ਪ- ਪਿੰਡ ਪੱਖੋ ਕਲਾਂ, ਜ਼ਿਲ੍ਹਾ barnala ਜੀ।
ਠੀਕ ਹੈ ਜੀ।
ਤੇ ਮਾਨਸਾ ਰੋਡ ਦੇ ਉੱਤੇ ਆਪਣਾ ਪਿੰਡ ਆ ਪੱਖੋ ਕਲਾਂ ਜੀ।
ਠੀਕ ਹੈ ਜੀ, ਬਰਨਾਲੇ ਤੋਂ ਹੈਗਾ, ਵੀਹ ਵੀਹ ਵਜੇ
ਬਰਨਾਲੇ ਤੋਂ ਵੀਹ ਕਿਲੋਮੀਟਰ ਪੈਂਦਾ ਜੀ, ਮਾਨਸਾ ਤੋਂ ਅਠਾਈ ਕਿਲੋਮੀਟਰ ਪੈਂਦਾ।
ਅਠਾਈ ਕਿਲੋਮੀਟਰ।
ਹਾਂ, ਅਠਾਈ ਅਠਾਈ ਕਿਲੋ ਪੱਚੀ ਕੀ ਰਾਮਪੁਰਾ ਪੈਂਦਾ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਕਿੰਨੇ ਟਰੈਕਟਰ ਹੈ ਬਾਈ?
ਆਪਣੇ ਕੋਲ ਅੱਜ ਪੰਜ ਟਰੈਕਟਰ ਆ ਜੀ।
ਪੰਜ ਟਰੈਕਟਰ ਹੈਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜਿਵੇਂ ਆਪਾਂ ਕਹਦੇ ਬਾਈ ਜੀ, ਕਾਪੀ ਕਾਗਜ਼ਾਤ?
ਕਾਪੀ ਕਾਗਜ਼ ਓਕੇ ਹੁੰਦੇ ਜੀ, ਪੰਜਾਬ ਨੰਬਰ ਹੁੰਦੇ ਆਪਣੇ ਕੋਲੇ।
ਪੰਜਾਬ ਨੰਬਰ ਤੇ ਗਰੰਟੀ ਹੋਊਗੀ ਜਿਵੇਂ ਆਪਾਂ ਕਹਦੇ?
ਹਾਂ ਹਾਂ, ਗਾਰੰਟੀ ਹੋਊਗੀ। ਬਾਕੀ ਇਹ ਆਪਾਂ ਨੇੜੋਂ ਨੇੜੋਂ ਆਪਣੇ ਪਿੰਡਾਂ 'ਚ ਟਰੈਕਟਰ ਲੈਂਦੇ ਆ ਜੀ, ਬਾਹਲੀ ਦੂਰ ਨਹੀਂ ਜਾਂਦੇ।
ਘਰੂ ਟਰੈਕਟਰ ਹੁੰਦੇ।
ਘਰੂ ਟਰੈਕਟਰ ਹੁੰਦੇ ਆ, ਹਾਂਜੀ ਹਾਂ।
ਠੀਕ ਹੈ ਜੀ। ਤੇ ਇੰਜਨ ਗੇਅਰ ਦੀ ਇੱਕ ਵਾਰੀ ਵਾਲਾ ਚੈੱਕ ਕਰਕੇ ਲੈ ਕੇ ਜਾਵੇ।
ਇੰਜਨ ਗੇਅਰ ਦੀ ਪੂਰੀ ਜ਼ਿੰਮੇਵਾਰੀ ਆ ਟਰੈਕਟਰ ਲਵਾਂਗੇ, ਕਿਉਂ ਸੀਜ਼ਨ ਆਉਂਦਾ ਜੀ, ਵਧੀਆ ਟਰੈਕਟਰ ਹੀ ਲੈ ਕੇ ਰਾਜੀ ਆ। ਹੁਣ ਆਪਾਂ ਮਾੜਾ ਟਰੈਕਟਰ ਲੈ ਕੇ ਰਾਜੀ ਨਹੀਂ ਵੀ ਚੰਗਾ ਕੰਮ ਲੈਣਾ ਅਗਲੇ ਨੇ, ਔਖਾ ਹੋ ਜਾਂਦਾ।
ਠੀਕ ਹੈ ਜੀ।
ਟਰੈਕਟਰ ਬੇਸ਼ੱਕ ਨਵਾਂ ਜਾਂ ਪੁਰਾਣਾ ਕੋਈ ਵੀ ਆ, ਪਰ ਇੰਜਨ ਟਰੈਕਟਰ ਸਾਰਾ ਵਧੀਆ ਹੋਊਗਾ ਆਪਣੇ ਕੋਲ।
ਠੀਕ ਹੈ ਜੀ।
ਹਾਂ।
ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਜੀ ਕੰਮ ਕਰਦੇ?
ਆਪਾਂ ਉੱਨੀ ਸੌ ਸਤਾਨਵੇਂ ਦੇ ਕੰਮ ਕਰਦੇ ਜੀ।
ਠੀਕ ਹੈ ਜੀ।
ਹਾਂਜੀ ਹਾਂ ਹਾਂਜੀ ਹਾਂ ਹਾਂ।
ਮੰਨ ਕੇ ਮੇਰੇ ਜਨਮ ਤੋਂ ਕੰਮ ਕਰਦੇ ਜੀ, ਉੱਨੀ ਸੌ ਸਤਾਨਵੇਂ ਚ ਮੇਰੇ ਜਨਮ। ਠੀਕ ਹੈ ਜੀ। ਚਲੋ ਬਾਈ ਜੀ, ਆਪਾਂ ਸਵਰਾਜ ਸੱਤ ਸੌ ਚੁਤਾਲੀ ਤੋਂ ਸਟਾਰਟ ਕਰਾਂਗੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਕੋਕਾ ਪੀਸ ਹੈਗਾ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ,
ਟਾਇਰ ਬਾਈ ਚੌਂਕੜਾ ਅਜੇ ਦੋ ਦਿਨ ਹੀ ਹੋਏ ਨੇ ਪਵਾਇਆ ਨੂੰ, ਬਿੱਲ ਵੀ ਮਿਲ ਜੂਗਾ।
ਬਿੱਲ ਵੀ ਮਿਲ ਜੂਗਾ ਜੀ ਆਪਾਂ ਕਹਿੰਦੇ।
ਚਾਰੇ ਜੇਕੇ ਕੰਪਨੀ ਦੇ ਟਾਇਰ ਆ ਜੀ, ਤੇਰਾਂ ਦੇ ਟਾਇਰ ਆ ਜੀ।
ਠੀਕ ਹੈ ਜੀ। ਤੇਰਾਂ ਵਾਲੇ ਟਾਇਰ ਚ ਬਾਈ ਜੀ।
ਹਾਂ, ਨਵੀਂ ਬੈਟਰੀ ਹੈ ਜੀ, ਪਹਿਲੇ ਘਰ ਦਾ ਇਹ ਨਵਾਂ ਨਿਕਲਿਆ।
ਠੀਕ ਹੈ। ਠੀਕ ਹੈ ਜੀ। ਤੇ ਰੰਗ ਪੇਂਟ ਦਾ ਬਾਈ ਜੀ?
ਰੰਗ ਪੇਂਟ ਦੀ ਜ਼ਿੰਮੇਵਾਰੀ ਹੋਊ, ਜੇ ਕਿਤੇ ਵੀ ਕਲਮ ਲੱਗੀ ਹੋਊਗੀ ਤਾਂ ਆਪਾਂ ਨੂੰ ਇੱਥੇ ਲਾਂਭਾ ਦੇ ਸਕਦਾ ਬੰਦਾ।
ਠੀਕ ਹੈ ਜੀ। ਪੰਜਾਬ ਨੰਬਰ ਆ ਪੀ ਬੀ ਗਿਆਰਾਂ, ਪਹਿਲੇ ਘਰ ਦਾ ਟਰੈਕਟਰ ਹੈਗਾ।
ਹਾਂ, ਪਹਿਲੇ ਘਰ ਦੇ ਟਰੈਕਟਰ ਆ ਜੀ, ਹਰੇਕ ਚੀਜ਼ ਨਾਲ ਦੀ।
ਮਾਡਲ ਬਾਈ
ਮਾਡਲ ਦੋ ਹਜ਼ਾਰ ਆ ਜੀ, ਪੂਰਾ ਦੋ ਹਜ਼ਾਰ ਆ ਜੀ।
ਪੂਰਾ? ਠੀਕ ਆ ਬਾਈ ਜੀ। ਟਰੈਕਟਰ ਬਾਈ ਜੀ ਪੂਰਾ ਸਮਾਈ ਚੱਲਿਆ ਹੋਇਆ। ਟਰੈਕਟਰ ਦੀ ਕੰਡੀਸ਼ਨ ਦੇਖ ਲਓ ਬਾਈ ਜੀ, ਤਕਰੀਬਨ ਜਿਵੇਂ ਆਪਾਂ ਕਹਦੇ ਬਾਈ ਜੀ ਸੱਤ ਅੱਠ ਮਾਡਲ ਵਰਗੀ ਕੰਡੀਸ਼ਨ ਪਈ ਹੈਗੀ। ਛੇ ਚਰੀ ਚ ਬਾਈ ਜੀ।
ਛੇ ਚਰੀ ਹੈ ਜੀ। ਹਾਂ
ਠੀਕ ਹੈ ਜੀ। ਜਿਹਦੀ ਡਿਮਾਂਡ ਵੱਧ ਹੈਗੀ ਤੇ ਬਾਹਰ ਪੰਪ ਵਾਲਾ ਗਾ, ਸਾਦੀ ਕਟਾਈ ਵਾਲਾ।
ਹਾਂਜੀ, ਬਾਹਰ ਪੰਪ ਵਾਲਾ ਆ ਗਏ। ਹਾਂਜੀ, ਡਿਮਾਂਡ ਇਹਦੀ ਜੀ ਆਪਾਂ ਦੋ ਲੱਖ ਪੈਂਹਠ ਹਜ਼ਾਰ ਦਾ ਦੇਣਾਗਾ।
ਤੇ ਕੀ ਡਿਮਾਂਡ ਆ ਬਾਈ ਜੀ? ਠੀਕ ਹੈ ਜੀ।
ਹਾਂਜੀ
ਚਲੋ ਬਾਈ ਜੀ, ਦੋ ਲੱਖ ਪੈਂਹਠ ਹਜ਼ਾਰ ਦਾ ਬਾਈ ਕਹਿੰਦਾ ਦੇਣਾਗਾ। ਟਰੈਕਟਰ ਪੂਰਾ ਓਕੇ ਹੈਗਾ ਤੇ ਇੰਜੀਨੀਅਰ ਦਾ ਵੀ ਵਧੀਆ, ਕਾਪੀ ਕਾਗਜ਼ਾਤ ਦੀ ਹੰਡਰਡ ਪਰਸੈਂਟ ਗਾਰੰਟੀ ਹੈ ਬਾਈ।
ਹਾਂ, ਪੰਜਾਬ ਲੰਬਰਾ, ਹਰੇਕ ਚੀਜ਼ ਨਾਲ ਦੀ ਆ, ਕੁਝ ਨਹੀਂ ਬਦਲਿਆ ਜੀ ਹਜੇ ਤੱਕ।
ਠੀਕ ਹੈ ਜੀ। ਘਰੂ ਟਰੈਕਟਰ ਹੈ ਜੀ ਆਪਾਂ ਕਹੀਏ ਤੇ ਬਾਈ ਕੋਲ ਜ਼ਿਆਦਾ ਘਰੂ ਟਰੈਕਟਰ ਹੁੰਦੇ ਨੇ।
ਹਾਂਜੀ ਹਾਂਜੀ।
ਤੇ ਅੱਗੇ ਕਿ ਬਾਈ ਜੀ ਛੱਤੀ ਤੀਹ ਫੋਰਡ ਨਿਊ ਹਾਲੈਂਡ, ਅੱਜ ਕੱਲ੍ਹ ਵਾਲੇ ਸਪੈਸ਼ਲ ਐਡੀਸ਼ਨ ਵਾਲੇ ਤਾਂ ਬਹੁਤ ਦੇਖੇ ਹੋਣਗੇ। ਤੇ ਇਹ ਹੈਗਾ ਬਾਈ ਜੀ ਜਹਾਜ਼ੀ ਮਗਰਾਟਾਂ ਵਾਲਾ, ਤੇ ਮਗਰਾਟਾਂ ਦੇ ਨਿਗਾਹ ਮਰਵਾਏ ਪੰਦਰਾਂ ਪਹਿਲਾਂ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਇਹਦੀ?
ਟਾਇਰ ਮਗਰਲੇ ਹੋਣਗੇ ਜੀ ਪੈਂਹਠ ਤੋਂ ਸੱਤਰ ਪਰਸੈਂਟ ਐਮ ਆਰ ਐਫ ਦੇ, ਮੂਹਰਲੇ ਨੱਬੇ ਪੈਸੇ।
ਠੀਕ ਹੈ ਜੀ।
ਚਾਰੇ ਐਮ ਆਰ ਐਫ ਦੇ ਟਾਇਰ ਆ, ਦੋ ਹਜ਼ਾਰ ਦੋ ਮਾਡਲ ਆ ਜੀ ਇਹ।
ਠੀਕ ਹੈ ਜੀ।
ਕਿਸੇ ਵੀ ਨਟ ਨੂੰ ਚਾਬੀ ਨਹੀਂ ਲੱਗੀ ਹਜੇ ਤੱਕ, ਕੋਈ ਨਿਊਜ਼ਲ ਦਾ ਨਟ ਵੀ ਨਹੀਂ ਖੁੱਲਿਆ ਜੀ, ਸਾਰਾ ਕੁਝ ਨਾਲ ਦਾ ਟਰੈਕਟਰ ਸਾਰਾ ਰੀਜਨਲ ਆ ਜੀ।
ਠੀਕ ਹੈ ਜੀ। ਰੰਗ ਰੰਗ ਪਿੰਡ ਦਾ ਸਾਰਾ ਰੀਜਨ
ਪਹਿਲੇ ਘਰ ਕੋਲ ਹੀ ਟਰੈਕਟਰ ਹਜੇ ਜੀ, ਇਹ ਚੱਲੀ ਬਹੁਤ ਘੱਟ ਆ।
ਪਹਿਲੇ ਨਾਮ।
ਹਾਂਜੀ ਹਾਂ, ਪਹਿਲੇ ਨੋਂ ਹੀ ਹੈ ਜੀ,
ਠੀਕ ਹੈ ਜੀ। ਤੇ ਸੋਲਾਂ ਦੇ ਟਾਇਰਾਂ ਚ ਆ ਬਾਈ ਜੀ।
ਸੋਲਾਂ ਦੇ ਟਾਇਰਾਂ 'ਚ ਆ ਗਿਆ ਜੀ। ਹਾਂ
ਠੀਕ ਹੈ ਜੀ। ਜੇ ਸਪੀਕਰ ਵਗੈਰਾ ਦੀ ਗੱਲ ਕਰੀਏ ਬਾਈ ਜੀ, ਨਾਲ ਹੀ ਜਾਣਾ।
ਹਾਂ, ਸਿਸਟਮ ਸਾਰਾ ਨਾਲ ਆ ਜੀ, ਸਾਰਾ ਚਾਲੂ ਹਾਲਤ 'ਚ ਨਾ ਚੱਲਦਾ, ਡਿੱਕ ਡੁੱਕ ਸਾਰਾ ਕੁਝ ਓਕੇ ਜੀ।
ਠੀਕ ਹੈ ਜੀ। ਕਈ ਵਾਰ ਹੁੰਦਾਗਾ। ਠੀਕ ਹੈ ਜੀ। ਇਹ ਵੀ ਤੇਜ਼।
ਨਵੀਂ ਬੈਟਰੀ ਧਰੀ ਹੈ ਜੀ, ਨਵੀਂ ਬੈਟਰੀ ਆ ਅਮਰਾਉਣ ਦੀ।
ਠੀਕ ਹੈ, ਨਵੀਂ ਬੈਟਰੀ ਹੈਗੀ। ਠੀਕ ਹੈ ਜੀ। ਤੇ ਬਾਰਾਂ ਦੋ ਹਜ਼ਾਰ ਦੋ ਮਾਡਲ ਆ ਬਾਈ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਡਿਮਾਂਡ ਇਹਦੀ ਤਿੰਨ ਲੱਖ ਪੱਚੀ ਹਜ਼ਾਰ ਆ ਜੀ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹ ਆਪਾਂ ਵੀਹ ਹਜ਼ਾਰ ਰੁਪਿਆ ਛੋਟ ਕਰ ਦਾਂਗੇ।
ਠੀਕ ਹੈ ਜੀ। ਵੀਹ ਹਜ਼ਾਰ ਰੁਪਏ ਬਾਈ ਕਹਿੰਦਾ ਛੂਟ ਕਰ ਦਾਂਗੇ। ਬਾਕੀ ਬਾਈ ਜੇ ਮੌਕੇ ਤੇ ਆਉਂਗੇ ਤਾਂ ਬਾਈ ਕਹਿੰਦਾ ਹੋਰ ਵੀ ਮਾਨਤਾਨ ਕਰ ਦਾਂਗੇ, ਚਾਹ ਪਾਣੀ ਜ਼ਰੂਰ ਪੀ ਕੇ ਜਾਇਓ। ਤੇ ਅੱਗੇ ਕਿ ਬਾਈ ਸਵਰਾਜ ਸੱਤ ਸੌ ਚੁਤਾਲੀ ਇੱਕ ਹੋਰ, ਤੇ ਬਾਈ ਅੱਜ ਜਿਵੇਂ ਕਹੀਏ ਸੱਤ ਸੌ ਚੁਤਾਲੀ ਦੀ ਅੱਜ ਕੱਲ ਬਹੁਤ ਜ਼ਿਆਦਾ ਡਿਮਾਂਡ ਆ ਗਈ। ਤੇ ਇਹ ਬਾਈ ਜੀ ਕਿੰਨੇ ਮਾਡਲ ਹੈਗਾ?
ਇਹ ਦੋ ਹਜ਼ਾਰ ਇੱਕ ਮਾਡਲ ਆ ਜੀ।
ਦੋ ਹਜ਼ਾਰ ਇੱਕ ਮਾਡਲ ਹੈਗਾ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਇਹਦੇ ਮਗਰਲੇ ਜੀ ਨੱਬੇ ਪੈਸੇ ਆ ਗੁੱਡੀਅਰ ਦੇ, ਮੂਹਰਲੇ ਜਮਾਂ ਨਵੇਂ ਪਾਏ ਜੀ ਪਰਸੋਂ।
ਠੀਕ ਹੈ ਜੀ। ਜੇ ਕੇ ਦੇ ਬਿੱਲ ਵੀ ਮਿਲ ਜੂ ਮੂਹਰਲੇ ਦਾ?
ਜੇਕੇ ਦੇ। ਹਾਂਜੀ ਹਾਂ, ਮਿਲ ਜੂ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ ਜੀ?
ਇੰਜਨ ਗੇਅਰ ਦਾ ਓਕੇ ਜੀ, ਤੇਲ ਦੀ ਸਰਵਿਸ ਵੀ ਪਰਸੋਂ ਕਰਵਾਤੀ ਜੀ।
ਆਪ ਹੀ ਕਰਵਾ ਦਿੱਤੀ?
ਹਾਂ ਜੀ, ਨਵਾਂ ਤੇਲ ਬਦਲਿਆ ਹੋਇਆ। ਦੋ ਹਜ਼ਾਰ ਇੱਕ ਮਾਡਲ ਆ, ਛੇ ਝਰੀ ਆ ਜੀ, ਪੰਜਾਬ ਨੰਬਰ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਆਪਾਂ ਕਹਦੀਏ ਸਰਵਿਸ ਆਪ ਕਰਵਾਤੀ, ਆਪਦੀ ਚੀਜ਼ ਦਾ ਜ਼ਿੰਮੇਵਾਰੀ ਹੁੰਦੀ ਹੈ ਬਾਈ।
ਹਾਂਜੀ ਹਾਂਜੀ ਹਾਂ, ਜ਼ਿੰਮੇਵਾਰੀ ਹੈ ਜੀ, ਕੋਈ ਡਿੱਕਾ ਨਹੀਂ, ਵਾਹ ਕੇ ਚੈੱਕ ਕਰਕੇ ਪੇਮੈਂਟ ਦੇ ਸਕਦਾ ਜੀ ਬੰਦਾ।
ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਕਹਦੀਏ ਆਪਾਂ ਸੌ ਰੁਪਏ ਵਾਲਾ ਸੌਦਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ। ਬਾਈ ਕਹਿੰਦਾ ਸੌ ਰੁਪਏ ਵਾਲਾ ਸੌਦਾ ਗਾ, ਬਾਹ ਕੇ ਚੈੱਕ ਕਰਕੇ ਦੋ ਦਿਨ, ਫਿਰ ਇਹ ਤੋਂ ਬਾਅਦ ਪੇਮੈਂਟ ਦੇ ਦੇ।
ਹਾਂਜੀ।
ਦੋ ਹਜ਼ਾਰ ਇੱਕ ਮਾਡਲ ਆ ਬਾਈ ਜੀ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ ਦੋ ਲੱਖ ਸੱਤਰ ਹਜ਼ਾਰ ਡਿਮਾਂਡ ਆ ਜੀ, ਇਹ ਆਪਾਂ ਢਾਈ ਲੱਖ ਦਾ ਟਰੈਕਟਰ ਦੇ ਦਾਂਗੇ ਜੀ।
ਹਾਂਜੀ, ਦੋ ਲੱਖ ਸੱਤਰ ਹਜ਼ਾਰ ਡਿਮਾਂਡ ਹੈਗੀ, ਵੀਹ ਹਜ਼ਾਰ ਰੁਪਏ ਦੀ ਛੂਟ ਹੋਊਗੀ।
ਹੂੰ ਹਾਂਜੀ ਹਾਂਜੀ।
ਤੇ ਇਹ ਵੀ ਛੇ ਚੀਰੀ ਚ ਬਾਈ?
ਇਹ ਛੇ ਚਰੀ ਹੈ ਜੀ। ਹਾਂ
ਇਹ ਵੀ ਛੇ ਚੀਰੀ ਚ ਹੈਗਾ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਓਕੇ ਪਿਆ ਟਰੈਕਟਰ ਵੀ, ਘੈਂਟ ਕੰਡੀਸ਼ਨ ਦਾ ਗਾ। ਤੇ ਬਾਕੀ ਜੇ ਟੇਪ ਵਗੈਰਾ ਦੀ ਗੱਲ ਕਰੀਏ ਬਾਈ ਜੀ, ਉਹ ਵੀ ਸ਼ੌਂਕ ਨੂੰ ਜੀ, ਜਿਹੜੀ ਟੇਪ ਕਰੀ ਹੋਈ ਹੈ ਜੀ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ, ਸ਼ੌਂਕ ਨੂੰ।
ਠੀਕ ਹੈ ਜੀ। ਤੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ ਟੂ ਸਟਾਰ ਚ ਹੈਗਾ, ਤੇ ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਪੂਰੀ ਸਾਫ਼ ਪਈ ਹੈਗੀ। ਸਪੀਕਰ ਵਗੈਰਾ ਇਹਦੇ ਵੀ ਚੱਲਦੇ ਨੇ ਬਾਈ ਜੀ?
ਹਾਂਜੀ ਹਾਂਜੀ, ਚੱਲਦਾ ਸਿਸਟਮ ਸਾਰਾ।
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਇਹਦੇ ਜੀ ਹੋਣਗੇ ਪਚਾਸੀ ਨੱਬੇ ਪੈਸੇ ਟਾਇਰ ਹੋਣਗੇ ਐਮ ਆਰ ਐਫ ਦੇ ਜੀ।
ਠੀਕ ਹੈ ਜੀ।
ਇੰਜਨ ਗੇਅਰ ਦੀ ਜ਼ਿੰਮੇਵਾਰੀ ਹੈ ਜੀ, ਇਹ ਤੋਂ ਬਾਹ ਕੇ ਚੈੱਕ ਕਰ ਸਕਦਾ ਬੰਦਾ।
ਠੀਕ ਹੈ ਜੀ। ਭਰੋਸੇਯੋਗ ਕੰਮ ਜਿਵੇਂ ਆਪਾਂ ਕਹੀਏ ਨਾ।
ਹਾਂਜੀ ਹਾਂਜੀ। ਦੋ ਹਜ਼ਾਰ ਚਾਰ ਚਾਰ ਮਾਡਲ ਆ ਜੀ ਇਹ, ਪੰਜਾਬ ਨੰਬਰ ਆ, ਪਹਿਲੇ ਘਰ ਦੀ ਟਰੈਕਟਰ ਆ ਜੀ।
ਠੀਕ ਹੈ ਜੀ। ਪਹਿਲੇ ਘਰ ਦੀ ਟਰੈਕਟਰ,
ਹਾਂ, ਪਹਿਲੇ ਘਰ ਦੀ ਟਰੈਕਟਰ ਆ, ਨਵੀਂ ਬੈਟਰੀ ਹੈ ਜੀ,
ਨਵੀਂ ਬੈਟਰੀ ਹੈਗੀ, ਪੀਬੀ ਤੇਤੀ ਨੰਬਰ ਆ ਬਾਈ ਜੀ।
ਛੇ ਚਰੀ ਹੈ ਜੀ।
ਛੇ, ਇਹ ਵੀ ਛੇ ਚੀਰੀ ਚ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਮਗਰਾਟਾ ਵਗੈਰਾ ਦੇ ਵਿੱਚ ਨਿਗਾਹ ਮਰਵਾ ਦੇ ਸਿਕੰਦਰਾ, ਪੂਰੇ ਸਾਫ ਪਏ ਨੇ ਬਾਈ ਜੀ, ਮਗਰਾਟ ਵਗੈਰਾ ਵੀ ਓਕੇ ਰਿਪੋਰਟ 'ਚ ਪਏ ਨੇਗੇ, ਤੇ ਕੰਡੀਸ਼ਨ ਤਾਂ ਵਧੀਆ ਪਿਆਗਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਆ ਜੀ ਇਹਦੀ, ਦੋ ਪਝੱਤਰ ਦਾ ਦੇ ਦਾਂਗੇ ਆਪਾਂ।
ਹਾਂਜੀ, ਦੋ ਲੱਖ ਪਚੱਤਰ ਹਜ਼ਾਰ ਰੁਪਏ ਦਾ।
ਹਾਂ
ਠੀਕ ਆ ਬਾਈ ਜੀ, ਦੋ ਲੱਖ ਪਚੱਤਰ ਹਜ਼ਾਰ ਦਾ ਬਾਈ ਕਹਿੰਦਾ ਦੇ ਦਾਂਗੇ, ਤੇ ਬਾਕੀ ਮੌਕੇ ਤੇ ਮਾਨ ਤਾਨ ਜ਼ਰੂਰ ਹੋ ਜਾਊਗਾ। ਤੇ ਅੱਗੇ ਅੱਗੇ ਬਾਈ ਸਵਰਾਜ ਸੱਤ ਸੌ ਚੁਤਾਲੀ ਐਫ ਜੀ, ਅੱਜ ਤਾਂ ਢੇਰ ਲਾਈ ਬੈਠੇ ਸਵਰਾਜ ਸੱਤ ਸੌ ਚੁਤਾਲੀ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਵੀ ਛੇ ਚੀਰੀ ਚ ਆਈ?
ਛੇ ਚਰੀ ਹੈ ਜੀ।
ਠੀਕ ਹੈ ਜੀ। ਤੇ ਲਓ ਬਾਈ ਜੀ, ਇਹਦੇ ਵੀ ਜੇ ਮਗਰਾਟ ਵਗੈਰਾ ਬਾਈ ਜੀ ਇਹਦੇ ਬਾਵਾ ਸਾਫ ਪਏ ਨੇਗੇ।
ਹਾਂਜੀ,
ਠੀਕ ਹੈ ਜੀ। ਨਾਲ ਦੀ ਨੇਗੇ?
ਮਗਰਾਟ ਨਾਲ ਦੇ ਆ ਜੀ, ਮਗਰਾਟ ਇਹਦੇ ਪੇਂਟ ਹੋਏ ਹੋਏ ਨੇ ਜੀ, ਤੇ ਟਾਇਰ ਇਹਦੇ ਜਮਾ ਨਵੇਂ ਲਾਏ ਨੇ ਆਪਾਂ, ਜੇਕੇ ਕੰਪਨੀ ਦੇ ਟਾਇਰ ਆ ਤੇਰਾਂ ਵਾਲੇ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਹਾਂ,
ਚੌਕੜਾ ਤੇ ਬੈਕ ਤੇ ਵੀ ਬਈ ਐਮ ਆਰ ਐਫ ਪਏਗਾ, ਜਿਵੇਂ ਆ ਜੇ ਕੇ ਪਿਆਗਾ, ਟੈਗ ਪਿਆਗਾ, ਤੇ ਫਰੰਟ ਵਾਲ ਤਾਂ ਜਮਾ ਨਵੀਂ ਨੇਗਾ ਜੀ।
ਤੇ ਨਵੀਂ ਬੈਟਰੀ ਹੈ ਜੀ, ਇੰਜਣ ਦੀ ਪੂਰੀ ਜ਼ਿੰਮੇਵਾਰੀ ਹੈ, ਬਾਹ ਕੇ ਦੋ ਦਿਨ ਵੀ ਚੈੱਕ ਕਰ ਸਕਦਾ ਬੰਦਾ ਜੀ।
ਠੀਕ ਹੈ ਜੀ। ਠੀਕ ਹੈ, ਤਸੱਲੀ
ਪੰਜਾਬ ਨੰਬਰ ਆ ਜੀ ਇਹ, ਦੋ ਹਜ਼ਾਰ ਇੱਕ ਮਾਡਲ ਆ, ਛੇ ਚਰੀ ਹੈ ਜੀ।
ਛੇ ਚਰੀ ਹੈਗਾ।
ਤੇ ਟਰੈਕਟਰ ਦੀ ਕੰਡੀਸ਼ਨ ਪੂਰੀ ਓਕੇ ਪਈ ਆ, ਸਾਫ ਸੁਥਰਾ ਟਰੈਕਟਰ ਕੇ। ਤੇ ਬਾਈ ਨੇ ਪਹਿਲੇ ਦੱਸਤਾ ਵੀ ਮਗਰਾਟ ਪਹਿਲਾਂ ਪੇਂਟ ਹੋਏ ਨੇ, ਫਿਰ ਇਹ ਤੋਂ ਬਾਅਦ ਚ ਬੰਦਾ ਆਵੇ ਫਿਰ ਔਖਾ ਹੋ ਜਾਂਦਾ ਨਾ ਜੀ।
ਹਾਂਜੀ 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 ਹਾਂ
ਠੀਕ ਹੈ ਜੀ। ਬਾਕੀ ਤੁਸੀਂ ਦੇਖ ਵੀ ਸਕਦੇ ਬਾਈ, ਕੰਨੀਆਂ ਥੋੜੀਆਂ ਪੇਂਟ ਹੋਈਆਂ ਲੱਗਦੀਆਂ ਨੇਗੀਆਂ, ਤਾਂ ਵੀ ਮੈਂ ਬਾਈ ਨੂੰ ਪੁੱਛਿਆ ਸੀਗਾ।
ਹਾਂ ਹਾਂ
ਠੀਕ ਹੈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
ਦੋ ਹਜ਼ਾਰ ਇੱਕ ਮਾਡਲ ਆ ਜੀ ਇਹ, ਡੀਲਕਸ ਮਾਡਲ ਆ ਜੀ ਇਹ।
ਠੀਕ ਹੈ ਜੀ, ਡੀਲੈਕਸ ਮਾਡਲ ਹੈਗਾ।
ਹਾਂ, ਗੋਲ ਹਿੱਸੇ ਚ ਆ ਗਿਆ ਜੀ।
ਠੀਕ ਹੈ, ਜਿਹੜੇ ਆਪਾਂ ਕਹੀਏ ਅਰਜਨ ਵਗੈਰਾ ਚ ਆਉਂਦੇ ਨੇ, ਡੀਲੈਕਸ ਮਾਡਲ ਬਾਹਰ ਪੰਪ ਚ ਆ ਗਿਆ।
ਹਾਂ ਹਾਂ ਡੀਲਕਸ, ਹਾਂ ਹਾਂ ਬਾਹਰ ਪੰਪ ਚ ਆ ਗਿਆ। ਤੇ ਇੰਜਣ ਦੀ ਪੂਰੀ ਜ਼ਿੰਮੇਵਾਰੀ ਹੋਊਗੀ, ਬਾਹ ਕੇ ਚੈੱਕ ਕਰੋ, ਦੋ ਦਿਨ ਬਾਹੋ, ਤਿੰਨ ਦਿਨ ਬਾਹੋ।
ਠੀਕ ਹੈ ਜੀ। ਤੇ ਛਤਰੀ ਵੀ ਅਜੇ ਨਵੀਂ ਲੱਗੀ ਲੱਗਦੀ।
ਨਵੀਂ ਛਤਰੀ ਲੱਗੀ ਜੀ, ਹਾਂ, ਨਵੇਂ ਟਾਇਰ ਪਵਾਏ ਨੇ, ਨਵੀਂ ਛਤਰੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹ ਟਰੈਕਟਰ ਆਪਾਂ ਦੇ ਦਾਂਗੇ ਢਾਈ ਲੱਖ ਰੁਪਏ ਦੀ।
ਢਾਈ ਲੱਖ ਰੁਪਏ।
ਹਾਂਜੀ ਹਾਂਜੀ
ਠੀਕ ਹੈ ਜੀ, ਢਾਈ ਲੱਖ ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ, ਪੂਰਾ ਓਕੇ ਪਿਆ ਹੈਗਾ। ਤੇ ਕਾਪੀ ਕਾਗਜ਼ਾਤਾਂ ਦੀ ਬਾਈ ਜੀ ਗਾਰੰਟੀ ਹੈਗੀ ਜਿੰਨੇ ਵੀ ਟਰੈਕਟਰ।
ਹਾਂ, ਕਾਪੀ ਕਾਗਜ਼ ਦੀ ਗਾਰੰਟੀ ਆ, ਪੰਜਾਬ ਨੰਬਰ ਆ ਜੀ।
ਠੀਕ ਹੈ ਜੀ। ਜੇ ਮੰਨ ਕੇ ਚੱਲੋ ਇਹਨਾਂ ਦੇ ਬਜਟ ਦਾ ਕੋਈ ਟਰੈਕਟਰ ਕੱਟਣਾ ਹੋਵੇ, ਕੱਟ ਵੀ ਲੈਣੇ ਹੋ ਬਾਈ?
ਹਾਂ ਜੀ, ਵਿੱਚ ਕੱਟ ਵੀ ਲਵਾਂਗੇ, ਹਾਂ, ਵਿੱਚ ਕੋਈ ਵੀ ਟਰੈਕਟਰ ਕਟਾ ਸਕਦਾ ਆਪਾਂ ਨੂੰ,
ਕੱਟ ਵੀ ਲਵਾਂਗੇ। ਠੀਕ ਹੈ, ਚਾਹੇ ਟੌਪ ਮਾਡਲ ਹੋਵੇ ਚਾਹੇ ਡਾਊਨ ਮਾਡਲ ਹੋਵੇ।
ਕੋਈ ਵੀ। ਹਾਂ ਹਾਂ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਸਹੀ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ।
ਇਹ ਪਿੰਡ ਪੱਖੋ ਕਲਾਂ ਜੀ, ਜ਼ਿਲ੍ਹਾ barnala, ਤਹਿਸੀਲ ਤਪਾ।
ਹਾਂਜੀ, ਠੀਕ ਹੈ ਜੀ,
ਇਹ ਪੱਖੋ ਕਲਾਂ ਪਿੰਡ ਆਪਾਂ ਨੂੰ ਬਰਨਾਲੇ ਤੋਂ ਵੀਹ ਕਿਲੋਮੀਟਰ ਪੈਂਦਾ, ਮਾਨਸਾ ਆਪਾਂ ਨੂੰ ਅਠਾਈ ਕਿਲੋ ਤੇ ਰਾਮਪੁਰਾ ਆਪਾਂ ਨੂੰ ਪੱਚੀ ਕਿਲੋਮੀਟਰ।
ਠੀਕ ਹੈ ਜੀ। ਤੇ ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸੌ ਬਾਈ ਤਿਰਾਨਵੇਂ ਅੱਠ ਸੌ ਉਨਾਨਵੇਂ,
ਇੱਕ ਵਾਰੀ ਹੋਰ।
ਅਠਾਨਵੇਂ ਸੱਤ ਸੌ ਬਾਈ ਤਿਰਾਨਵੇਂ ਅੱਠ ਸੌ ਉਨਾਨਵੇਂ।
ਠੀਕ ਹੈ ਬਾਈ, ਬਹੁਤ ਵਧੀਆ ਲੱਗਿਆ ਗੱਲ ਕਰਕੇ।
ਠੀਕ ਹੈ।
ਲਓ ਬਾਈ ਜੀ, ਵੀਡੀਓ ਵਧੀਆ ਲੱਗੇ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।